ਜਦੋਂ ਮੇਰਾ ਇਹ ਵੀਰ ਮੱਥਾ ਟੇਕ ਕੇ ਬਾਹਰ ਆ ਰਿਹਾ, ਉਹ ਫਿਰ ਉਸੇ ਜਗ੍ਹਾ ਤੇ ਆ ਕੇ ਸਾਡੇ ਸੇਵਾਦਾਰ ਦੀ ਵੀਡੀਓ ਬਣਾ ਰਿਹਾ। ਸਾਡਾ ਸੇਵਾਦਾਰ ਉਹਨੂੰ ਕਹਿ ਰੋਕ ਰਿਹਾ ਵੀ ਵੀਰ ਮੇਰਿਆ, ਇਹ ਇਸ ਜਗ੍ਹਾ ਤੇ ਅਲਾਓ ਨਹੀਂ ਹੈਗਾ ਵੀਡੀਓ ਬਣਾਉਣੀ। ਉਹ ਫੇਰ ਮਤਲਬ ਕਿ ਵੀਡੀਓ ਧੱਕੇ ਨਾਲ ਬਣਾਉਂਦਾ। ਗਲਤੀ ਤਾਂ ਇਸ ਮੇਰੇ ਵੀਰ ਦੀ ਆ।
SGPC ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਕਿਰਪਾ ਕਰਕੇ ਸੰਗਤਾਂ ਦੀ ਕਚਹਿਰੀ ਵਿੱਚ ਪੂਰੀ ਵੀਡੀਓ ਜਨਤਕ ਕੀਤੀ ਜਾਵੇ, ਕਿਉਂਕਿ ਜਿਹੜੀ ਵੀਡੀਓ ਆਪ ਜੀ ਨੇ ਪਾਈ ਆ, ਉਹ ਵੀਡੀਓ ਦੇ ਵਿੱਚ ਜੋ ਅਸਲ ਗੱਲ ਹੋਈ ਆ, ਜਿਹੜੀ ਮੈਂ ਹੱਥ ਜੋੜ ਕੇ ਸੇਵਾਦਾਰ ਨੂੰ ਬੇਨਤੀ ਕੀਤੀ ਹੈ, ਜਿਹੜੀ ਉਹ ਬਹਿਸ ਬਸਾਈ ਕਰ ਰਹੇ ਸੀਗੇ, ਗਲਤ ਬੋਲ ਰਹੇ ਸੀਗੇ, ਉਹ ਪਾਰਟ ਉਸ ਵੀਡੀਓ ਦੇ ਵਿੱਚ ਕੱਟਿਆ ਗਿਆ। ਇਹ ਆਪ ਜੀ ਵੀ ਚੰਗੀ ਤਰ੍ਹਾਂ ਜਾਣਦੇ ਹੋ। ਦੂਜੀ ਗੱਲ, ਜਿਹੜੀ ਤੁਸੀਂ ਫੋਨ ਵਾਲੀ ਆਖੀ, ਕੈਮਰਾ ਯੂਜ਼ ਕਰ ਰਿਹਾ ਸੀ, ਰੋਕਿਆ ਤੇ ਗੁੱਸਾ ਕਰ ਗਿਆ, ਤੁਹਾਨੂੰ ਵੀ ਪਤਾ ਉਹ ਵੀਡੀਓ ਜਦੋਂ ਮੈਂ ਮੱਥਾ ਟੇਕ ਕੇ ਆਇਆ, ਵਾਪਸੀ 'ਚ ਆਂਦੇ ਹੋਏ ਮੈਨੂੰ ਇਸ਼ਾਰਾ ਕੀਤਾ ਤੇ ਉਹਦੀ ਵੀਡੀਓ ਬਣਾਈ ਆ। ਸਪੈਸ਼ਲ ਮੈਂ ਉਹਨਾਂ ਨੂੰ ਦੱਸ ਕੇ, ਚੋਰੀ ਤੋਂ ਨਹੀਂ ਬਣਾਈ, ਦੱਸ ਕੇ ਬਣਾਈ ਆ ਕਿ ਮੈਂ ਤੁਹਾਡੀ ਕੰਪਲੇਂਟ ਕਰੂੰਗਾ। ਉਹਨਾਂ ਨੇ ਕਿਹਾ ਕਰ ਲਓ ਜਿਹਨੂੰ ਕੰਪਲੇਂਟ ਕਰਨੀ ਆ, ਤੇ ਮੈਂ ਤੁਹਾਨੂੰ ਕੰਪਲੇਂਟ ਵੀ ਕੀਤੀ। ਤੁਸੀਂ ਆਪਣੀ ਮੇਲ ਚੈੱਕ ਕਰ ਸਕਦੇ ਹੋ ਜੀ, ਮੇਰੀ ਆਈਡੀ ਤੋਂ ਤੁਹਾਨੂੰ ਮੇਲ ਗਈ ਹੋਈ ਆ, ਮੈਂ ਕੰਪਲੇਂਟ ਕੀਤੀ ਆ ਤੇ ਉਹਦਾ ਹਜੇ ਤੱਕ ਮੈਨੂੰ ਕੋਈ ਰਿਪਲਾਈ ਨਹੀਂ ਮਿਲਿਆ। ਫਿਰ ਵੀ SGPC ਦਾ ਅਸੀਂ ਸਤਿਕਾਰ ਕਰਦੇ ਆ, ਸਿੱਖੀ ਨੂੰ ਬਦਨਾਮ ਕਰਨ ਲਈ ਸਾਡੀ ਕੋਈ ਮਨਸ਼ਾ ਨਹੀਂ ਹੈਗੀ। ਜੋ ਗੱਲ ਹੋਈ ਅਸਲ, ਤੁਸੀਂ ਵੀਡੀਓ ਜਨਤਕ ਕਰ ਦਿਓ ਪੂਰੀ ਬਿਨਾਂ ਕੱਟ ਲਾਏ ਸੰਗਤਾਂ ਦੀ ਕਚਹਿਰੀ ਵਿੱਚ, ਤਾਂ ਕਿ ਸੱਚ ਤੇ ਝੂਠ ਸਾਹਮਣੇ ਆ ਸਕੇ। ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।